ਸਤਿਕਾਰਯੋਗ ਪੰਜਾਬੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ 22, 21, 22 ਅਗਸਤ ਨੂੰ ਪਿੰਡ ਧੁਲੇਤਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਇਹਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਨਾਮ ਤੇ ਜਿਹੜੀ ਜ਼ਮੀਨ ਹੈ, ਉੱਤੇ ਕਬਜ਼ੇ ਦੀਆਂ ਖਬਰਾਂ ਜਿਹੜੀਆਂ ਆ, ਉਹ ਕਮਿਸ਼ਨ ਦੇ ਦਫ਼ਤਰ ਪੁੱਜੀਆਂ, ਜਿਹਦੇ ਉੱਤੇ ਅਸੀਂ ਸੂ ਮੋਟੋ ਲੈਂਦੇ ਹੋਏ ਉਸੇ ਹੀ ਦਿਨ ਜਿਹੜਾ 22 ਤਰੀਕ ਨੂੰ ਹੀ ਇਹ ਖਬਰ ਲੱਗੀ। 22 ਤਰੀਕ ਨੂੰ ਹੀ ਅਸੀਂ ਐਸਐਸਪੀ ਜਲੰਧਰ ਦਿਹਾਤੀ ਨੂੰ ਸੂ ਮੋਟੋ ਲੈਂਦੇ ਹੋਏ ਇਸ ਸੰਬੰਧੀ ਕਾਰਵਾਈ ਰਿਪੋਰਟ ਮੰਗੀ ਕਿ ਇਹ ਕੀ ਵਾਪਰ ਰਿਹਾ ਆ। ਲਾ ਐਂਡ ਆਰਡਰ, ਰਵਿਦਾਸੀਆ ਸਿੱਖ ਭਾਈਚਾਰਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੀਆਂ ਸੰਗਤਾਂ 'ਚ ਭਾਰੀ ਰੋਸ ਹੈ ਔਰ ਇਹਦੇ ਸੰਬੰਧੀ ਸਥਿਤੀ ਸਪਸ਼ਟ ਕੀਤੀ ਜਾਵੇ, ਕਿਆ ਮਾਮਲਾ ਆ। ਐਸਐਸਪੀ ਦਿਹਾਤੀ ਵੱਲੋਂ ਇਹ ਰਿਪੋਰਟ ਆਈ ਕਿ ਅਸੀਂ ਉੱਥੇ ਲਾ ਐਂਡ ਆਰਡਰ ਮੇਨਟੇਨ ਕਰਨ ਗਏ ਸੀ, ਕਿਆ ਮਾਮਲਾ ਆ। ਇਸ ਸੰਬੰਧੀ ਜ਼ਿਆਦਾ ਜਾਣਕਾਰੀ ਡਿਪਟੀ ਕਮਿਸ਼ਨਰ ਜਲੰਧਰ ਦੱਸ ਸਕਦੇ ਆ। ਇਸੇ ਸੰਬੰਧ ਦੇ ਵਿੱਚ ਅਸੀਂ ਕੱਲ੍ਹ ਰਿਪੋਰਟ ਆਈ, ਕੱਲ੍ਹ ਹੀ ਅਸੀਂ 26 ਤਰੀਕ ਨੂੰ ਇਹਦੇ ਸੰਬੰਧ ਦੇ ਵਿੱਚ ਸ਼ਾਮ ਨੂੰ ਅਸੀਂ ਜਿਹੜੀ ਸੂ ਮੋਟੋ ਦੀ ਅਗਲੀ ਕੜੀ ਦੇ ਵਿੱਚ ਡਿਪਟੀ ਕਮਿਸ਼ਨਰ ਜਲੰਧਰ ਤੋਂ ਇਹ ਰਿਪੋਰਟ ਮੰਗੀ ਆ ਕਿ 2 ਤਰੀਕ ਨੂੰ, 2 ਸਤੰਬਰ ਨੂੰ ਕਿਰਪਾ ਕਰਕੇ ਦੱਸਿਆ ਜਾਵੇ ਕਿ ਜਿਹੜਾ ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦਾ ਵਿਵਾਦ ਪਿੰਡ ਧੁਲੇਤਾ 'ਚ ਖੜ੍ਹਾ ਹੋਇਆ, ਇਹਦੇ 'ਚ ਜ਼ਮੀਨ ਦੀ ਸਥਿਤੀ ਕਿਆ ਆ, ਗੁਰੂ ਘਰ ਦੀ ਸਥਿਤੀ ਕਿਆ ਆ ਔਰ ਉਹ ਕੀ ਜਿਹੜਾ ਮਾਮਲਾ ਜਿਹਦੇ ਕਰਕੇ ਲਾ ਐਂਡ ਆਰਡਰ ਜਿਹੜਾ ਵਿਗੜਿਆ ਆ, ਔਰ ਤਾਂ ਜੋ ਪੰਜਾਬ ਔਰ ਪੰਜਾਬ ਦੇ ਲੋਕਾਂ ਸਾਹਮਣੇ ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਦੇ ਸਾਹਮਣੇ ਉਸ ਪਿੰਡ ਦੇ ਇਸ ਵਿਵਾਦ ਦੀ ਜਿਹੜੀ ਹਕੀਕਤ ਹੈ, ਉਹ ਕਮਿਸ਼ਨ ਲੋਕਾਂ ਸਾਹਮਣੇ ਰੱਖ ਸਕੇ। ਇਹਦੇ ਲਈ ਅਸੀਂ ਬਹੁਤ ਸੁਹਿਰਦ ਹਾਂ ਔਰ ਅਸੀਂ ਇੱਕ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਰਵਿਦਾਸੀਆ ਭਾਈਚਾਰੇ ਦੇ ਮਨ ਨੂੰ, ਇਹ ਕਿਸੇ ਇੱਕ ਦੇ ਵੀ ਮਨ ਨੂੰ ਠੇਸ ਨਹੀਂ ਪੁੱਜਣ ਦੇਵਾਂਗੇ। ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਇਸ ਗੱਲ ਲਈ ਪੂਰੀ ਤਰ੍ਹਾਂ ਨਾਲ ਸੁਹਿਰਦ ਹੈ। ਧੰਨਵਾਦ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।